ਬੈਗਲੈਸ ਐਕਟੀਵਿਟੀ ਹੈ ਜੀ। ਇਹ ਬੱਚਿਆਂ ਨੇ ਆਪਣੀ ਆਪਣੀ ਕਲਾਕਾਰੀ ਕੀਤੀ ਹੈ ਜੀ। ਹੈਲੋ, ਕੀ ਬਣਾਇਆ ਬੱਚੇ? ਕਾਈਟ ਆਪੇ ਬਣਾਇਆ? ਠੀਕ ਹੈ। ਅਸਲ ਅ- ਅਸਲ ਵੀ ਬਣਾ ਲੈਨੇ ਕਾਈਟ ਘਰੇ ਕਿ ਨਹੀਂ? ਬਣਾਇਆ ਹੋਇਆ, ਉਡਾਇਆ ਵੀ ਹੋਇਆ? ਕਿਵੇਂ ਲੱਗ ਰਿਹਾ ਬੈਗਲੈਸ ਡੇ? ਵਧੀਆ ਲੱਗਦਾ ਵੀ ਇੱਕ ਦਿਨ ਪੜ੍ਹਾਈ ਤੋਂ ਬਿਨਾਂ ਅੱਛਾ ਲੱਗਦਾ ਹੈ? ਵਾਹ ਜੀ। ਕਿੰਨੇ ਬਣਾਈ ਹੈ? ਤਿੰਨਾਂ ਨੇ ਬਣਾਈ ਹੈ। ਕਿੰਨੇ ਸਿਰ ਕਿੰਨੇ ਬਣਾਇਆ, ਲੱਤਾਂ ਕਿੰਨੇ ਬਣਾਈਆਂ? ਹਾਂ ਸਰ, ਆ ਦੇਖੋ ਜੀ ਬੱਚਿਆਂ ਦੇ ਇਹ ਇਹ ਪਲੱਸ ਪੁਆਇੰਟ ਹੈ ਜੀ ਬੈਗਲੈਸ ਡੇ ਦਾ। ਇਹ ਤੁਸੀਂ ਦੇਖ ਰਹੇ ਹੋ ਸਕੂਲ ਆਫ ਐਮੀਨੈਂਸ ਮਰਦਾਪੁਰ, ਜ਼ਿਲ੍ਹਾ ਪਟਿਆਲਾ ਦੇ ਬੱਚੇ ਹੈ। ਬੈਗਲੈਸ ਡੇ ਹੈ ਜੀ ਅੱਜ ਸ਼ਨੀਵਾਰ ਛੱਬੀ ਤਰੀਕ, ਛੱਬੀ ਜੁਲਾਈ ਦੋ ਹਜ਼ਾਰ ਪੱਚੀ। ਮੈਡਮ ਪ੍ਰਿੰਸੀਪਲ ਸਰੋਜ ਜੀ, ਊਸ਼ਾ ਮੈਡਮ ਸਾਰੇ ਬੱਚਿਆਂ ਦਾ ਹੌਸਲਾ ਅਫਜ਼ਾਈ ਕਰ ਰਹੇ ਹੈ ਜੀ। ਬਹੁਤ ਸੋਹਣੀ ਬੱਚਿਆਂ ਦੀ ਐਕਟੀਵਿਟੀ ਹੈ। ਆ ਦੇਖੋ ਜੀ, ਲੱਗਦਾ ਤੋਤਾ ਹੁਣੇ ਉੱਡ ਜਾਏਗਾ ਥੋੜੀ ਦੇਰ ਬਾਅਦ, ਇੰਨਾ ਵਧੀਆ ਬਣਾਇਆ ਬੱਚਿਆਂ ਨੇ। ਇਹ ਬੈਗਲੈਸ ਡੇ ਹੈ ਜੀ ਅੱਜ ਪੱਚੀ ਜੁਲਾਈ, ਛੱਬੀ ਜੁਲਾਈ ਦੋ ਹਜ਼ਾਰ ਪੱਚੀ। ਇਹ ਬੱਚਿਆਂ ਦੀਆਂ ਐਕਟੀਵਿਟੀ ਹੈ ਜੀ। ਦੇਖੋ, ਇਹ ਕਲਾ ਹੈ ਜਿਹੜੀ ਉਦੋਂ ਹੀ ਬਾਹਰ ਆ ਸਕਦੀ ਹੈ ਜਦੋਂ ਆਪਾਂ ਪੜ੍ਹਾਈ ਤੋਂ ਬੱਚਿਆਂ ਨੂੰ ਹਟ ਕੇ ਕੋਈ ਕੰਮ ਦਿੰਦੇ ਹਾਂ। ਤੇ ਸਾਰੇ ਬੱਚੇ ਆ ਜਿਹੜੇ, ਜ਼ੋਰਦਾਰ ਕਲੈਪਿੰਗ ਕਰੋ ਬੱਚਿਓ ਆਪਣੇ ਵਾਸਤੇ, ਸ਼ਾਬਾਸ਼, ਵੈਰੀ ਗੁੱਡ। ਦੇਖੋ ਇਹਨਾਂ ਦੀ ਏਜ ਦੇਖੋ ਜੀ ਤੇ ਇਹਨਾਂ ਦੀ ਕਲਾ ਦੇਖੋ ਜੀ, ਛੋਟੀ ਉਮਰ 'ਚ ਵੱਡੀਆਂ ਪਲਾਂਘਾਂ। ਇਹ ਮੈਡਮ ਮਨਪ੍ਰੀਤ ਕੌਰ, ਇਹਨਾਂ ਦੀ ਯੋਗ ਅਗਵਾਈ ਦੇ ਵਿੱਚ ਨੀਤਾ ਮੈਮ, ਸਰੋਜ ਮੈਮ ਪ੍ਰਿੰਸੀਪਲ ਜੋ ਬੱਚਿਆਂ ਦਾ ਹੌਸਲਾ ਅਫਜ਼ਾਈ ਕਰ ਰਹੇ, ਊਸ਼ਾ ਮੈਡਮ,
ਇਹ ਕਿਹੜੀ ਕਲਾਸ ਹੈਗੀ ਹੈ?
ਮੈਡਮ ਅਮਨ। ਅੱਜ ਜੀ ਅਸੀਂ ਦੋ ਪ੍ਰੋਗਰਾਮ ਇਕੱਠੇ ਸੈਲੀਬ੍ਰੇਟ ਕਰ ਰਹੇ ਹਾਂ ਜੀ। ਇੱਕ ਪ੍ਰੋਗਰਾਮ ਹੈ ਜੀ ਸਾਡਾ ਅੱਜ ਬੈਗਲੈਸ ਡੇ ਦਾ ਤੇ ਦੂਸਰਾ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਤੀਆਂ ਜਿਹੜੀਆਂ ਉਹ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਜੀ, ਤੀਜ ਦਾ ਤਿਉਹਾਰ।
ਕਿਸੇ ਹੋਰ ਦੇ ਨੇ ਅੱਖਰ ਜੀ, ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਲਣੇ ਨੂੰ ਦਿੱਤੇ।
ਇਹ ਸਕੂਲ ਹੈ ਜੀ ਸਕੂਲ ਆਫ ਐਮੀਨੈਂਸ ਮਰਦਾਪੁਰ। ਇਹ ਹੈ ਜੀ ਅੱਜ ਛੱਬੀ ਜੁਲਾਈ ਦੋ ਹਜ਼ਾਰ ਪੱਚੀ ਬੈਗਲੈਸ ਡੇ ਹੈ ਜੀ ਅੱਜ ਸਕੂਲ ਆਫ ਐਮੀਨੈਂਸ ਮਰਦਾਪੁਰ, ਜ਼ਿਲ੍ਹਾ ਪਟਿਆਲਾ। ਇਹ ਮੈਮ ਜਸਪ੍ਰੀਤ ਕੌਰ, ਮੈਡਮ ਮਨਪ੍ਰੀਤ ਕੌਰ, ਸਾਰਾ ਸਟਾਫ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਆਇਆ ਜੀ। ਬਹੁਤ ਸੋਹਣੀ ਐਕਟੀਵਿਟੀਜ਼ ਬੱਚਿਆਂ ਨੇ ਕੀਤੀਆਂ। ਆਹ ਦੇਖੋ ਜੀ ਤੁਸੀਂ, ਕਿੰਨੀ ਵਧੀਆ ਪੇਪਰ ਵਰਕ ਨਾਲ ਜਿਹੜਾ ਡਿਫਰੈਂਟ ਕਲਰ ਦਾ ਪੇਪਰ ਯੂਜ਼ ਕਰਕੇ ਕੀਤਾ ਗਿਆ। ਇਹ ਬੱਚੀਆਂ ਦੇਖੋ ਜੀ, ਇਹਨਾਂ ਨੇ ਬਹੁਤ ਵਧੀਆ ਕਲਾਕਾਰੀ ਕੀਤੀ ਹੈ।
ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ।
ਇਹ ਜੀ ਸਾਰਾ ਸਟਾਫ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਆਇਆ ਹੈ। School of Eminence Mardanpur, fun activity, Vedic mathematics. ਇਹ ਜੀ ਸਕੂਲ ਆਫ ਐਮੀਨੈਂਸ ਮਰਦਾਂਪੁਰ, ਅੱਜ ਬੈਗਲੈਸ ਡੇ ਹੈ ਜੀ।
ਚਮਕ ਹੱਸਦਾ
ਅੱਜ ਸਾਡੇ ਸਕੂਲ ਦੀਆਂ ਵਿਦਿਆਰਥਣਾਂ ਜਿਹੜੀਆਂ ਮੈਡਮ ਮਨਪ੍ਰੀਤ ਕੌਰ ਦੀ ਯੋਗ ਅਗਵਾਈ ਦੇ ਵਿੱਚ ਵੈਦਿਕ ਮੈਥਮੈਟਿਕਸ ਦੀਆਂ ਐਕਟੀਵਿਟੀ ਖੁਦ ਕਰਕੇ ਦਿਖਾਣਗੀਆਂ ਜੀ ਤੁਹਾਨੂੰ। ਕਲਾਸ ਦੀ ਮਨਦੀਪ ਕੌਰ ਹੈ ਜੀ, ਇਹ ਤੁਹਾਨੂੰ ਮੈਥਮੈਟਿਕਸ, ਵੈਦਿਕ ਮੈਥਮੈਟਿਕਸ ਦੀ ਅੱਜ ਬੈਗਲੈਸ ਡੇ ਹੈ, ਉਹਦੀ ਮਲਟੀਪਲੀਕੇਸ਼ਨ ਦੀ ਐਕਟੀਵਿਟੀ ਕਰਕੇ ਦਿਖਾ ਰਹੀ ਹੈ।
ਨੂੰ ਮਾਣ ਹੋਵੇ।
ਹਾਂ ਬੇਟੇ, ਕਿਵੇਂ ਕੀਤਾ ਇਹ ਸਾਰਾ ਦੱਸੋ, ਕੀ ਕੀਤਾ?
ਜੀ ਚਕੋਰ ਦੇ ਅੱਖਰ ਤੁਹਾਨੂੰ ਖੇਲਣੇ ਮਿਲ ਗਏ ਕਿਸੇ ਹੋਰ
ਹਾਂਜੀ। ਅੱਠ ਆ ਗਏ, ਮਲਟੀਪਲਾਈ ਕਰਤਾ। ਦੇਖੋ ਜੀ, ਬੱਚੀ ਨੇ ਰੂਲ ਵੀ ਦੱਸਿਆ ਵੀ ਕਿਵੇਂ ਆ ਗਿਆ। ਤੁਸੀਂ anybody can check on calculator ਕਿ is this multiplication is correct or incorrect.
ਬੜੀ ਲੋਰ।
Same rule is here. Square ਵਾਲਾ ਕਰਕੇ ਦਿਖਾਓ। ਬੱਚਿਆਂ ਨੂੰ ਸਿਖਾਇਆ ਹੋਇਆ ਜੀ। ਇਹ ਹੁਣ ਜਿੱਥੇ ਨੌਂ ਹੈ, ਮਲਟੀਪਲਾਈ ਬਾਏ ਨੌਂ ਨੌਂ ਨੌਂ, ਹੁਣ ਬੱਚਾ ਕਰੇਗਾ ਜੀ ਇਹਨੂੰ।
ਅੱਜ
ਯੈਸ ਯੈਸ ਹਾਂ, ਸੈਕਿੰਡ ਨੂੰ ਕਿੰਨੇ ਵਿੱਚੋਂ ਮਾਈਨਸ ਕਰਨਾ ਹੈ? ਨੌਂ ਵਿੱਚੋਂ। Very good. ਕਿੰਨਾ ਆ ਗਿਆ? ਚਾਰ। ਥਰਡ ਨੂੰ ਕਿੰਨੇ ਵਿੱਚੋਂ ਕਰਨਾ ਹੈ? ਨੌਂ ਵਿੱਚੋਂ। ਸ਼ਾਬਾਸ਼, ਵੈਰੀ ਗੁੱਡ। ਹਾਂ, ਫਿਰ ਕਿੰਨਾ ਲਗਾਉਣਾ ਹੈ? ਹਾਂ, ਇਹ ਬੇਟੇ ਕਿਵੇਂ ਲਗਾਇਆ? ਕਿੰਦੇ ਵਿੱਚੋਂ ਕੀ ਕੀਤਾ? ਇੱਕ ਮਾਈਨਸ ਕਰਤਾ, ਸ਼ਾਬਾਸ਼। ਇੱਕ ਚਾਰ ਨੌਂ ਵਾਲਾ ਕਰਕੇ ਦਿਖਾ ਦੇਂਗੇ? ਇਹ ਤੇ ਨੌਂ ਸੌ ਨੜਿਨਵੇਂ ਨਾਲ ਕੀਤੀ ਹੈ ਜੀ, ਹੁਣ ਬੱਚਾ ਚਾਰ ਨੌਂ ਵਾਲੇ ਕਰਕੇ ਦਿਖਾਏਗਾ। ਸ਼ਾਬਾਸ਼। ਲਓ ਜੀ, ਵੈਦਿਕ ਮੈਥ ਦਾ ਜਾਦੂ ਦੇਖੋ ਜੀ। ਮੈਡਮ ਮਨਪ੍ਰੀਤ ਕੌਰ ਦੀ ਯੋਗ ਅਗਵਾਈ ਦੇ ਵਿੱਚ ਬੱਚਿਆਂ ਨੇ ਇਹ ਸਿੱਖਿਆ ਜੀ। ਹਾਂ ਬੇਟੇ,
ਪੰਜਾਬ ਦੀ ਵਿਰਾਸਤ ਜਦੋਂ ਮੜਕ ਨਾਲ ਤੁਰਦੀ, Punjab ਦੀ ਵਿਰਾਸਤ ਜਦੋਂ ਮੜਕ ਨਾਲ ਤੁਰਦੀ,
Very good, very good, very good. ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, ਬਹੁਤ ਅੱਛਾ, ਸ਼ਾਬਾਸ਼। ਇਹ ਦੇਖੋ ਜੀ, ਕਿੰਨੇ ਸਕਿੰਟ ਲੱਗੇ ਐਡੀ ਵੱਡੀ ਮਲਟੀਪਲੀਕੇਸ਼ਨ ਨੂੰ ਕਰਨ ਤੇ। ਇਹ ਹੈ ਜੀ ਕਿੰਦਾ ਜਾਦੂ? ਵੈਦਿਕ ਮੈਥ ਦਾ ਜਾਦੂ। ਇਸੇ ਤਰ੍ਹਾਂ ਹੀ ਬੱਚਿਆਂ ਨੂੰ ਹੋਰ ਬਹੁਤ ਕੁਝ ਸਿਖਾਇਆ ਹੋਇਆ ਜੀ। ਅੱਜ ਦੀ ਐਕਟੀਵਿਟੀ ਹੈ, ਬੱਚੇ ਕਰ ਰਹੇ ਆ ਬੈਗਲੈਸ ਡੇ 'ਚ। ਮੈਡਮ ਮਨਪ੍ਰੀਤ ਕੌਰ ਦੀ ਯੋਗ ਅਗਵਾਈ ਦੇ ਵਿੱਚ ਐਕਟੀਵਿਟੀ ਹੋ ਰਹੀ ਹੈ ਜੀ। ਇਹ ਸਕੂਲ ਆਫ ਐਮੀਨੈਂਸ ਮਰਦਾਪੁਰ ਤੁਸੀਂ ਦੇਖ ਰਹੇ ਹੋ। Myself Gurlal Singh, lecturer physics, School of Eminence Mardanpur.